ਅੱਠ ਪੋਹ ਦਾ ਦਿਨ ਹੈ। ਮਾਂ ਜੀ ਨੂੰ ਪ੍ਰਸ਼ਾਦਾ ਛਕਾਇਆ ਮਾਤਾ ਲక్ష్ਮੀ ਨੇ, ਤੇ ਮਾਤਾ ਗੁਜਰ ਕੌਰ ਜੀ ਨੇ ਨਾ ਜੀ ਪੰਜ ਸੋਨੇ ਦੀਆਂ ਚੂੜੀਆਂ ਮਾਂ ਲక్ష్ਮੀ ਨੂੰ ਦਿੱਤੀਆਂ। ਲੈ ਭੈਣੇ, ਤੈਂ ਸਾਡੀ ਔਖੇ ਸਮੇਂ ਮਦਦ ਕੀਤੀ, ਸਾਨੂੰ ਪ੍ਰਸ਼ਾਦਾ ਛਕਾਇਆ। ਬਾਬੇ ਕੁੰਮੇ ਮਾਸਕੀ ਨੂੰ ਪੰਜ ਮੋਹਰਾਂ ਦਿੱਤੀਆਂ, ਤੇ ਜਦੋਂ ਗੰਗੂ ਨੇ ਵੇਖੀਆਂ ਵੀ ਮਾਂ ਜੀ ਦੇ ਕੋਲ ਮੋਹਰਾਂ ਦੀ ਥੈਲੀ ਆ, ਤਾਂ ਇਹਦਾ ਮਨ ਬੇਈਮਾਨ ਹੋ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰਮੁਖੋ, ਕੁੱਤਾ ਆਪਣੇ ਘਰ ਦਾ ਹੁੰਦਾ, ਪਾਲਤੂ ਹੁੰਦਾ, ਮਾਲਕ ਦੀ ਰਖਵਾਲੀ ਕਰਦਾ, ਪਰ ਜਦੋਂ ਉਹੀ ਕੁੱਤਾ ਹਲਕ ਜਾਏ ਫਿਰ ਦੂਜਿਆਂ ਨੂੰ ਤਾਂ ਬਾਅਦ ਵਿੱਚ ਵੱਢਦਾ, ਪਹਿਲਾਂ ਮਾਲਕ ਨੂੰ ਵੱਢਣ ਲੱਗ ਜਾਂਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਗੰਗੂ ਇਮਾਨਦਾਰ ਸੀ, ਪਰ ਇਹੋ ਜਿਹਾ ਲਾਲਚ ਦਾ ਇਹਦੇ ਅੰਦਰ ਕੁੱਤਾ ਭੌਂਕਿਆ, ਇਹਦਾ ਮਨ ਬੇਈਮਾਨ ਹੋਇਆ ਮੋਹਰਾਂ ਨੂੰ ਵੇਖ ਕੇ। ਇਹ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਕੇ ਤਾਂ ਜਾ ਰਿਹਾ, ਪਰ ਮਨ ਵਿੱਚ ਇਹ ਸੋਚਦਾ ਜਿਹੜੀ ਇਹਨਾਂ ਦੇ ਕੋਲ ਮੋਹਰਾਂ ਦੀ ਥੈਲੀ ਹੈ ਕਿਤੇ ਮੈਨੂੰ ਮਿਲ ਜਾਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਥੈਲੀ ਮੈਨੂੰ ਮਿਲ ਜਾਏ। ਆਪਣੀ ਮਾਂ ਨੂੰ ਜਾ ਕੇ ਕਹਿਣ ਲੱਗਾ, ਮਾਤਾ, ਮਾਂ ਇਹ ਗੁਰੂ ਦੇ ਲਾਲ ਹੈ, ਇਹ ਗੁਰੂ ਦੀ ਮਾਂ ਹੈ, ਇਹ ਮੇਰੇ ਬਾਜਾਂ ਵਾਲੇ ਦੇ ਸਾਹਿਬਜ਼ਾਦੇ ਹੈ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਤਾ ਹੈ, ਮਹਾਰਾਜ ਕੋਲੋਂ ਵਿਛੜ ਗਏ ਐ, ਇਹਨਾਂ ਨੂੰ ਆਪਾਂ ਰਾਤ ਰੱਖਣਾ। ਮਾਂ ਬੜੀ ਖੁਸ਼ ਹੋਈ। ਮਾਂ ਉਹਦੀ ਭਾਵਨਾ ਵਾਲੀ ਸੀ, ਸ਼ਰਧਾ ਵਾਲੀ ਸੀ। ਮਾਂ ਨੇ ਬੜੀ ਭਾਵਨਾ ਦੇ ਨਾਲ ਸਾਹਿਬਜ਼ਾਦਿਆਂ ਵਾਸਤੇ ਲੰਗਰ ਤਿਆਰ ਕੀਤਾ। ਇਹ ਗੰਗੂ ਉਹਨਾਂ ਨੂੰ ਕਹਿਣ ਲੱਗਾ, ਆਪਣੀ ਮਾਂ ਨੂੰ ਕਹਿੰਦਾ, ਮਾਤਾ ਇਹਨਾਂ ਦੇ ਕੋਲ ਮੋਹਰਾਂ ਦੀ ਥੈਲੀ ਐ, ਜੇ ਆਪਾਂ ਪ੍ਰਸ਼ਾਦੇ ਵਿੱਚ ਜ਼ਹਿਰ ਮਿਲਾ ਕੇ ਇਹਨਾਂ ਨੂੰ ਖਿਲਾ ਦਈਏ ਨਾ, ਇਹਨਾਂ ਦੀ ਹੋ ਜਾਣੀ ਹੈ ਮੌਤ, ਫਿਰ ਜਿੰਨੀਆਂ ਮੋਹਰਾਂ ਸਾਰੀਆਂ ਸਾਡੇ ਕੋਲ ਆ ਜਾਣੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਸਾਰੀਆਂ ਮੋਹਰਾਂ ਸਾਡੇ ਕੋਲ ਆ ਜਾਣੀਆਂ। ਉਹ ਮਾਂ ਕਹਿਣ ਲੱਗੀ, ਵੇ ਗੰਗਿਆ, ਓਏ ਤੇਰੀ ਮੱਤ ਮਾਰੀ ਗਈ ਐ, ਜਿਹੜੇ ਗੁਰੂ ਦੀ ਤੈਂ ਨੌਕਰੀ ਕੀਤੀ, ਜਿਹੜੇ ਗੁਰੂ ਦੀ ਨੌਕਰੀ ਕਰਕੇ ਤੇਰਾ ਘਰ-ਬਾਰ ਚੱਲਦਾ, ਅੱਜ ਉਹ ਗੁਰੂ ਦੇ ਨਾਲ ਤੂੰ ਗਦਾਰੀ ਕਰੇਂਗਾ, ਉਹ ਗੁਰੂ ਦੇ ਸਾਹਿਬਜ਼ਾਦਿਆਂ ਨੂੰ ਤੂੰ ਮਾਰੇਂਗਾ, ਤੇਰੇ ਮਨ ਵਿੱਚ ਖਿਆਲ ਕਿਵੇਂ ਆਇਆ? ਮਾਂ ਝਿੜਕਾਂ ਪਾਉਂਦੀ ਐ, ਪਰ ਇਹਦੇ ਮਨ ਵਿੱਚ ਕਿਤੇ ਨਾ ਕਿਤੇ ਇਹ ਚੱਲਦਾ ਸੀ ਮੋਹਰਾਂ ਮੈਨੂੰ ਮਿਲ ਜਾਣ। ਮਾਂ ਗੁਜਰ ਕੌਰ ਰਾਤ ਨੂੰ ਮੰਜੇ ਤੇ ਪਏ ਐ, ਸੱਜੇ ਪਾਸੇ ਬਾਬਾ ਜੋਰਾਵਰ ਸਿੰਘ, ਖੱਬੇ ਪਾਸੇ ਬਾਬਾ ਫਤਿਹ ਸਿੰਘ ਪਏ ਐ। ਅੱਧੀ ਰਾਤ ਨੂੰ ਗੰਗੂ ਆਉਂਦਾ ਤੇ ਮੋਹਰਾਂ ਦੀ ਥੈਲੀ ਚੱਕ ਕੇ ਲੈ ਗਿਆ। ਸਵੇਰ ਦਾ ਸਮਾਂ ਹੋਇਆ, ਨੌ ਪੋਹ ਦਾ ਦਿਨ ਹੈ। ਮਾਂ ਗੁਜਰ ਕੌਰ ਕਹਿਣ ਲੱਗੀ, ਵੇ ਗੰਗਿਆ ਭਾਈ ਮੋਹਰਾਂ ਨੂੰ ਤੇ ਸਾਂਭ ਕੇ ਰੱਖ ਲਿਆ ਕਿਤੇ?
ਇਹ ਬੜਾ ਤੜਫਿਆ, ਕਹਿੰਦਾ ਮਾਂ ਜੀ ਨਾਲੇ ਮੈਂ ਤੁਹਾਨੂੰ ਆਪਣੇ ਘਰੇ ਰੱਖਾਂ ਤੇ ਨਾਲੇ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਹੋ, ਨਾਲੇ ਮੈਂ ਤੁਹਾਨੂੰ ਆਪਣੇ ਕੋਲ ਰੱਖਿਆ, ਹਕੂਮਤ ਦੇ ਤੁਸੀਂ ਬਾਗੀ ਹੋ, ਤੁਹਾਡੇ ਪਿੱਛੇ ਫੜਨ ਵਾਸਤੇ ਫੌਜਾਂ ਲੱਗੀਆਂ, ਮੈਂ ਤੁਹਾਨੂੰ ਆਪਣੀ ਜਾਨ ਦੀ ਤਲੀ ਤੇ ਹੱਥ ਤੇ ਰੱਖ ਕੇ ਤੁਹਾਨੂੰ ਆਪਣੇ ਘਰ ਰੱਖਿਆ ਤੇ ਤੁਸੀਂ ਮੈਨੂੰ ਚੋਰ ਕਹਿ ਰਹੇ ਹੋ। ਇੱਕ ਗੱਲ ਵੇਖਿਓ ਜੀ, ਜਿਹੜਾ ਬੰਦਾ ਬੇਈਮਾਨ ਹੋਵੇ ਨਾ, ਜਿਹੜਾ ਬੰਦਾ ਝੂਠਾ ਹੋਵੇ, ਉਹ ਹਮੇਸ਼ਾ ਹੀ ਤਿੱਖੀ ਆਵਾਜ਼ ਵਿੱਚ ਗੱਲ ਕਰੇਗਾ, ਉੱਚੀ ਆਵਾਜ਼ 'ਚ ਗੱਲ ਕਰੇਗਾ। ਉਹ ਦੂਜੇ ਨੂੰ ਇਹ ਜਣਾਉਂਦਾ ਵੀ ਮੈਂ ਸੱਚ ਬੋਲ ਰਿਹਾ, ਉੱਚੀ ਆਵਾਜ਼ 'ਚ ਬੋਲੇਗਾ। ਇਹ ਗੰਗੂ ਵੀ ਉੱਚੀ ਆਵਾਜ਼ 'ਚ ਬੋਲ ਬੋਲ ਦੱਸ ਰਿਹਾ। ਮਾਂ ਕਹਿਣ ਲੱਗੀ, ਗੰਗਿਆ ਓਏ ਕਿਉਂ ਪਾਪ ਕਮਾ ਰਿਹਾ ਭਾਈ, ਚੋਲੀ ਹੌਲੀ ਬੋਲ ਤੂੰ। ਨਹੀਂ, ਕਹਿੰਦਾ ਮੈਂ ਮੋਰਿੰਡੇ ਜਾਵਾਂਗਾ, ਸਿਪਾਹੀਆਂ ਨੂੰ ਲੈ ਕੇ ਆਵਾਂਗਾ, ਤੁਹਾਨੂੰ ਗ੍ਰਿਫਤਾਰ ਕਰਾਵਾਂਗਾ। ਮੈਂ ਇੰਨੀ ਤੁਹਾਡੀ ਸੇਵਾ ਕੀਤੀ, ਤੁਸੀਂ ਮੈਨੂੰ ਚੋਰ ਆਖਿਆ। ਮਾਂ ਗੁਜਰ ਕੌਰ ਕਹਿਣ ਲੱਗੀ, ਗੰਗਿਆ ਓਏ ਐਡਾ ਪਾਪ ਨਾ ਕਮਾਈ, ਉਹ ਤੂੰ ਤਾਂ ਸਾਡਾ ਆਪਣਾ ਸੀ, ਆਪਣਾ ਹੋਣ ਦੇ ਨਾਤੇ ਅਸੀਂ ਤੇਰੇ ਨਾਲ ਆਏ ਆਂ। ਦੇਖੀ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਗਦਾਰੀ ਨਾ ਕਰੀ। ਇਹ ਗੁਰੂ ਦੇ ਲਾਲ ਛੋਟੇ ਛੋਟੇ ਮਾਸੂਮ ਐ, ਇਹਨਾਂ ਦੇ ਨਾਲ ਇਹੋ ਜਿਹਾ ਪਾਪ ਨਾ ਕਰ। ਪਰ ਇਹ ਗੰਗੂ ਕਿੱਥੇ ਅੜਦਾ? ਮੋਰਿੰਡੇ ਗਿਆ, ਥਾਣੇਦਾਰ ਨੂੰ ਲੈ ਕੇ ਆਇਆ, ਸਿਪਾਹੀਆਂ ਨੂੰ ਲੈ ਕੇ ਆਇਆ, ਜਾਨੀ ਖਾਂ ਤੇ ਮਾਨੀ ਖਾਂ ਆਏ ਐ। ਇਹਦੇ ਘਰੋਂ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਜੇਲ੍ਹ ਵਿੱਚ ਲੈ ਕੇ ਗਏ। ਆਖੋ ਸਤਨਾਮ।